ਅੱਜ ਜੀ ਆਪਣੇ ਪੀਆਰਟੀਸੀ, ਟੈਂਪੂ, ਰੋਡਵੇਜ਼, ਪੰਜਾਬ ਰੋਡਵੇਜ਼ ਦੀ ਡਰਾਈਵਰਾਂ ਨੇ ਤੇ ਕੰਡਕਟਰਾਂ ਨੇ ਹੜਤਾਲ ਕੀਤੀ ਹੋਈ ਹੈ, ਜਿਸ ਤੇ ਜਿਹੜੇ ਕਿ ਬੱਸ ਸਵਾਰੀਆਂ ਬੱਸ ਵਿੱਚ ਜਾਂਦੀਆਂ ਸਨ, ਉਹ ਅੱਜ ਜਿਹੜੇ ਆ ਸਭ ਆਪਣੇ ਵਹੀਕਲ ਲੈ ਕੇ ਜਾ ਰਹੇ ਨੇ, ਜਿਸ ਕਰਕੇ ਅੱਜ ਰਾਜਪੁਰਾ ਵਿਖੇ ਬਹੁਤ ਜ਼ਿਆਦਾ ਰਸ਼ ਹੈ। ਅਸੀਂ ਆਪਣੀ ਟ੍ਰੈਫਿਕ ਪੁਲਿਸ ਦੀ ਸਾਰੀ ਟੀਮ ਲਗਾ ਕੇ ਸਿੱਧੇ ਪੀਸੀਆਰ ਤੇ, ਜਿੱਦਾਂ ਕਿ ਟਾਹਲੀ ਵਾਲਾ ਚੌਕ ਹੋ ਗਿਆ, ਫਲਾਈਓਵਰ ਦੇ ਨੇੜੇ ਹੋ ਗਿਆ, ਗਗਨ ਚੌਕ ਰਾਜਪੁਰਾ, ਤੇ ਜਿਹੜੇ ਆਪਣੀ ਟ੍ਰੈਫਿਕ ਨੂੰ ਸਹੀ ਢੰਗ ਨਾਲ ਰੈਗੂਲੇਟ ਕਰ ਰਹੇ ਹਾਂ ਜੀ ਤੇ ਸਮੂਥਲੀ ਚੱਲ ਰਹੀ ਹੈ। ਬਾਕੀ ਥੋੜਾ ਰਸ਼ ਹੈ ਜ਼ਿਆਦਾ ਦਾ ਤੁਸੀਂ ਜਿਵੇਂ ਕਿ ਸਵਾਰੀਆਂ ਤੁਸੀਂ ਦੇਖਿਆ ਹੀ, ਬੱਸ ਸਟੈਂਡ ਬਹੁਤ ਜ਼ਿਆਦਾ ਸਵਾਰੀ ਖੜੀ ਹੈ। ਉਹਨਾਂ ਨੂੰ ਵੀ ਅਸੀਂ ਦੇਖੋ ਟੈਂਪੂ ਬੱਸ ਸਟੈਂਡ ਉਹ ਚੱਲਦਾ, ਉਹਦੇ ਬਿਠਾ ਕੇ ਭੇਜ ਰਹੇ ਹਾਂ।
ਹੋਰ ਕੁਝ ਰਾਜਪੁਰੇ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ, ਜਿਵੇਂ ਕਿ ਰਸ਼ ਕਰਕੇ ਥੋੜਾ ਰਸਤਾ ਡਿਵਾਈਡ ਕੀਤਾ ਜਾਵੇ ਜਾਂ ਕੁਝ?
ਦੇਖੋ, ਜਿਹੜਾ ਸਰਹੰਦ ਬਾਈਪਾਸ ਪੁਲ ਹੈ ਉਹ ਬੰਦ ਹੈ ਤੇ ਮੈਂ ਜਿਹੜੇ ਲੋਕ ਪਟਿਆਲੇ ਤੋਂ ਆਉਂਦੇ ਨੇ, ਉਹ ਬਾਈਪਾਸ ਘੁੰਮ ਕੇ ਥੋੜਾ ਜਿਹਾ ਜਸ਼ਨ ਹੋਟਲ ਤੋਂ ਪਹਿਲਾਂ ਇੱਕ ਫਲਾਈਓਵਰ ਦੇ ਥੱਲੋਂ ਘੁੰਮ ਕੇ ਆਉਣ, ਤਾਂ ਜੋ ਅੰਦਰ ਸਿਟੀ ਦੇ ਵਿੱਚ ਰਸ਼ ਨਾ ਪਵੇ, ਕਿਉਂਕਿ ਜਦੋਂ ਬਰਸਾਤ ਹੋ ਜਾਂਦੀ ਹੈ ਤੇ ਜਿਹੜੇ ਫਲਾਈਓਵਰ ਸਾਡੇ ਅੰਡਰ ਪਾਸ ਨੇ, ਉਹਨਾਂ 'ਚ ਪਾਣੀ ਭਰ ਜਾਂਦਾ ਹੈ। ਤਾਂ ਇਸ ਕਰਕੇ ਲੋਕਾਂ ਨੂੰ ਇਹੀ ਅਪੀਲ ਹੈ, ਇੱਕ ਜਿਹੜਾ ਕਿ ਫਲਾਈਓਵਰ ਹੈ ਉੱਥੇ ਇੱਕ ਤਿੰਨ ਤਿੰਨ ਲਾਈਨਾਂ ਬਣਾ ਦਿੰਦੇ ਨੇ, ਅਸੀਂ ਉੱਥੇ ਦੋ ਕਰਮਚਾਰੀ ਵੀ ਖੜੇ ਕਰਦੇ ਹਾਂ, ਤਾਂ ਉੱਥੇ ਸਿੰਗਲ ਲਾਈਨ ਵਿੱਚ ਹੀ, ਲੇਨ ਵਿੱਚ ਹੀ ਆਇਆ ਜਾਵੇ।